ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਹੋਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਐਮਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਕਲਰ ਇਹਨਾਂ ਵਿੱਚ ਤੁਹਾਨੂੰ ਪੰਜ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ, ਆਲ ਓਵਰ ਸੂਟ ਲੈ ਸਕਦੇ ਹੋ, ਪਲੇਨ ਬਾਟਮ ਲਗਵਾ ਕੇ ਮੈਚਿੰਗ ਸੂਟ ਵੀ ਰੈਡੀ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪੂਰਾ ਸੂਟ ਕਾਟਨ ਦਾ ਹੋਏਗਾ। ਇੰਨਾ ਪਿਆਰਾ ਇਹ ਸੂਟ ਆਇਆ, ਤੁਸੀਂ ਕੋਈ ਵੀ ਇਹਨਾਂ ਵਿੱਚੋਂ ਵੀ ਬੁੱਕ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਕੱਟ ਵਰਕ ਦਾ ਕੰਮ ਹੋਏਗਾ ਘੇਰੇ ਤੇ, ਦੁਪੱਟੇ ਤੇ, ਸਲੀਵਸ ਤੇ। ਬਹੁਤ ਹੀ ਪਿਆਰਾ ਸੂਟ ਰਹੇਗਾ। ਇਹ ਵੀ ਪ੍ਰਾਈਸ ਉੱਪਰ ਲੱਗਾ ਹੋਇਆ, ਪੰਜ ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਕਲਰ ਆਪਸ਼ਨ ਆਪਾਂ ਸਾਰੇ ਹੀ ਐਡ ਕਰ ਦਿੱਤੇ ਨੇ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗਾ ਕੀਨ ਖਾਬ ਦਾ, ਬਹੁਤ ਹੀ ਸੋਹਣੇ ਕਲਰ ਹੋਣਗੇ। ਢਾਈ ਮੀਟਰ ਦੀ ਕੱਟ ਹੋਏਗੀ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ, ਨਾਲ ਜਿਹੜਾ ਦੁਪੱਟਾ ਹੋਏਗਾ ਸਿਲਕ ਦਾ ਦੁਪੱਟਾ ਹੋਏਗਾ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਰਹਿਣਗੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਸ਼ਰਟ ਮਿਲੇਗੀ ਜੀ ਵਿਸਕੋਸ ਗਲਾਸ ਸਿਲਕ ਦੀ, ਢਾਈ ਮੀਟਰ ਦੀ ਕੱਟ ਹੋਏਗੀ, ਹੈਂਡ ਵਰਕ ਦਾ ਕੰਮ ਹੋਏਗਾ, ਆਰੀ ਦਾ ਕੰਮ ਹੋਏਗਾ, ਪਲੇਨ ਬਾਟਮ ਹੋਏਗੀ, ਪਿਓਰ ਸੈਲਫ ਸ਼ਿਮਰ ਸਿਲਕ ਦਾ ਦੁਪੱਟਾ ਹੋਏਗਾ, ਢਾਈ ਮੀਟਰ ਦਾ ਦੁਪੱਟਾ ਰਹੇਗਾ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਗਰਮ ਸੂਟ ਰਹਿਣਗੇ, ਵੂਲਨ ਵਿੱਚ ਹੋਣਗੇ। ਸ਼ਰਟ ਹੋਏਗੀ ਸੌਫਟ ਪਸ਼ਮੀਨਾ ਦੀ ਹੋਏਗੀ, ਜਿਹੜੀ ਬਾਟਮ ਹੋਏਗੀ ਉਹ ਵੀ ਤੁਹਾਨੂੰ ਸੈਲਫ ਪਿਓਰ ਪਸ਼ਮੀਨਾ ਦੀ ਬਾਟਮ ਮਿਲੇਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਹੋਣਗੇ। ਕਲਰ ਬਹੁਤ ਹੀ ਪਿਆਰੇ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਚੈੱਕ ਕਰਵਾ ਕੇ ਆਪਣੇ ਲਈ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੀ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।